ਤਨ ਦੇ ਚ ਮਨ ਹੈ, ਮਨ ਦੇ ਚ ਸੱਚ ਹੈ। ਸੱਚ ਮਹਾ ਰਸ ਹੈ, ਸੱਚ ਮਹਾ ਸੁਖ ਹੈ, ਸੱਚ ਮਹਾ ਆਨੰਦ ਹੈ, ਸੱਚ ਮਹਾ ਸ਼ਕਤੀ ਹੈ। ਸੱਚ ਸਾਰੇ ਗੁਣਾਂ ਦਾ ਸਾਗਰ ਹੈ। ਸੱਚ ਮਹਾ ਪ੍ਰੇਮ ਦਾ ਸਾਗਰ ਹੈ, ਗਿਆਨ ਦਾ ਸਾਗਰ ਹੈ, ਸੁੱਖਾਂ ਦਾ ਸਾਗਰ ਹੈ, ਸ਼ਕਤੀ ਦਾ ਸਾਗਰ ਹੈ। ਇੰਜ ਕਹਿ ਲੋ, ਸਾਰੇ ਗੁਣਾਂ ਨੂੰ, ਸਾਰੀ ਸ਼ਕਤੀਆਂ ਨੂੰ ਕਿਸੇ ਇੱਕ ਸ਼ਬਦ ਦੇ ਵਿੱਚ ਵਰਣਨ ਕਰਨਾ ਹੋਵੇ, ਸੱਚ। ਸੱਚ ਦੇ ਵਿੱਚ ਸਭ ਕੁਝ ਆ ਗਿਆ। ਸੱਚ ਦੇ ਵਿੱਚ ਸਭ ਕੁਝ ਆ ਗਿਆ। ਸੱਚ ਦੀ ਤਲਾਸ਼ ਪਰਮਾਤਮਾ ਦੀ ਤਲਾਸ਼ ਹੈ, ਪਰਮਾਤਮਾ ਦੀ ਤਲਾਸ਼ ਸੱਚ ਦੀ ਤਲਾਸ਼। ਸੱਚ ਦੇ ਵਿਪਰੀਤ ਜੋ